ਤਿੰਨ ਨੌਜਵਾਨਾਂ ਨੇ ਦਾਤਰ ਦਿਖਾ ਕੇ ਨਨਾਂਣ ਪਰਜਾਈ ਕੋਲੋਂ 50000 ਰੁਪਏ ਨਕਦੀ ਅਤੇ ਦੋ ਮੋਬਾਈਲ ਫੋਨ ਦੀ ਕੀਤੀ ਲੁੱਟ ਖੋ ਪੁਲਿਸ ਨੇ ਵੀ ਕਾਰਵਾਈ ਕਰਦੇ 24 ਘੰਟੇ ਦੇ ਅੰਦਰ ਹੀ ਤਿੰਨਾਂ ਨੂੰ ਕੀਤਾ ਕਾਬੂ ਬਟਾਲਾ ਦੇ ਨੇੜਲੇ ਪਿੰਡ ਕਾਲਾ ਨੰਗਰ ਦੀ ਰਹਿਣ ਵਾਲੀ ਦੋ ਔਰਤਾ ਜੋ ਰਿਸ਼ਤੇ ਚ ਨਨਾਂਣ ਪਰਜਾਈ ਆਪਣੇ ਘਰ ਤੋਂ ਬਟਾਲਾ ਵੱਲ ਆ ਰਹੀਆਂ ਸਨ ਕਿ ਰਸਤੇ ਚ ਮੋਟਰਸਾਈਕਲ ਤੇ ਸਵਾਰ ਤਿੰਨ ਨੌਜਵਾਨਾਂ ਵੱਲੋਂ ਦਾਤਰ ਨਾਲ ਪਹਿਲੋਂ ਨਾ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦੋਵਾਂ ਨਨਾਂਣ ਪਰਜਾਈ ਕੋਲੋਂ ਪਰਸ ਸਤੇਉਨ ਦੇ ਮੋਬਾਈਲ ਫੋਨ ਦੀ ਲੁੱਟ ਖੋਹ ਕਰ ਫਰਾਰ ਹੋ ਗਏ ਉੱਥੇ ਹੀ ਪੀੜਤ ਔਰਤ ਗੀਤਾ ਨੇ ਦੱਸਿਆ ਕਿ ਉਸਦੇ ਪਰਸ ਚ 55000 ਰੁਪਏ ਨਕਦੀ ਸੀ ਅਤੇ ਉਹ ਨੌਜਵਾਨ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋਏਗੇ ਤੇ ਅਸੀਂ ਫਿਰ ਸ਼ਿਕਾਇਤ ਪੁਲਿਸ ਥਾਣਾ ਸਦਰ ਬਟਾਲਾ ਚ ਕੀਤੀ ਗਈ ਉਦਰ ਪੁਲਿਸ ਥਾਣਾ ਸਦਰ ਦੇ ਥਾਣਾ ਇੰਚਾਰਜ ਸ਼ੁਖਜਿੰਦਰ ਸਿੰਘ ਨੇ ਦੱਸਿਆ ਕਿ ਤਿੰਨਾਂ ਨੌਜਵਾਨਾਂ ਨੂੰ ਦਾਤਰ ਅਤੇ ਖੋਹ ਕਿਤੇ ਸਾਮਾਨ ਸਮੇਤ ਕਾਬੂ ਕੀਤਾ ਗਿਆ ਅਤੇ ਉਹਨਾਂ ਵੱਲੋਂ ਤਿੰਨਾਂ ਨੂੰ ਗ੍ਰਿਫਤਾਰ ਕਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ। ਕੱਲ ਅਸੀਂ ਮਤਲਬ ਆਪਣੇ ਪਿੰਡ ਤੋਂ ਮੈਂ ਆਪਣੇ ਹਸਬੰਦ ਨੂੰ ਜਾਂਦੀ ਪਈ ਸੀ ਕੈਸ਼ ਦੇਣ ਵਾਸਤੇ। ਹਾਂਜੀ ਪਿੰਡ ਕਾਲਾ ਨੰਗਰ। ਕੀ ਮਾਮਲਾ ਆਸਰਾ ਹਮਤਸ? ਅਸੀਂ ਮਤਲਬ ਆਪਣੇ ਘਰੋਂ ਜਦੋਂ ਨਿਕਲੇ ਤੇ ਮਤਲਬ ਇਹ ਤਿੰਨ ਨੌਜਵਾਨ ਸਾਡਾ ਪਿੱਛਾ ਕਰਦੇ ਪਏ ਸੀ। ਜਦੋਂ ਹੀ ਘੜਾ ਤੋਂ ਥੋੜੀ ਮਤਲਬ ਦੂਰ ਗਏ ਤੇ ਇਹਨਾਂ ਨੇ ਮਤਲਬ ਸਾਡੇ ਉੱਪਰ ਹਮਲਾ ਕੀਤਾ ਇੱਕ ਦੇ ਕੋਲ ਦਾਤਰ ਜੀ ਉਹਨਾਂ ਨੇ ਮਤਲਬ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਸਿਰ ਤੇ ਸਾਡੇ ਕੋਲ ਫੋਨ ਸੀ ਮੇਰੇ ਹੱਥ ਵਿੱਚ ਮੇਰਾ ਫੋਨ ਡਿੱਗ ਗਿਆ ਇਹਨਾਂ ਨੇ ਫੜ ਲਿਆ ਮੇਰੇ ਕੋਲੋਂ ਤੇ ਦੀਦੀ ਮੇਰੇ ਨਾਲ ਸਿਸਟਰਨ ਲੋ ਹੀ ਉਹਨਾਂ ਕੋਲ ਪਰਸ ਵਿੱਚ ਡਾਕੂਮੈਂਟ ਹੀ ਕੈਸ਼ ਹੀ ਉਹਨਾਂ ਨੇ ਮਤਲਬ ਪਰਸ ਖੋ ਕੇ ਤੇ ਉਸੇ ਟਾਈਮ ਘੜਾੜ ਹੋ ਗਏ ਕਿੰਨਾ ਕੈਸ਼ ਸੀ ਕੈਸ਼ ਵਿੱਚ 50000 ਹਾਂਜੀ ਖੋ ਕੇ ਲੱਗ ਕਿੰਨੇ ਫੋਨ ਤੁਹਾਡਾ ਫੋਂਦੋ ਹੀ ਇੱਕ ਦੀਦੀ ਉਹਨਾਂ ਦਾ ਪਰਸ ਵਿੱਚ ਸੀ ਇੱਕ ਇਹ ਮੇਰੇ ਹੱਥ ਵਿੱਚ ਸੀ ਹਾਂਜੀ ਫਿਰ ਅਸੀਂ ਉਸੇ ਟਾਈਮ ਪੁਲਿਸ ਕੰਪਲੇਂਟ ਕੀਤੀ ਪੁਲਿਸ ਥਾਣਾ ਸਦਰ ਬਟਾਲਾ ਇਹਨਾਂ ਦੀ ਟੀਮ ਨੇ 24 ਘੰਟੇ ਦੇ ਵਿੱਚ ਵਿੱਚ ਮਤਲਬ ਕੀਤਾ ਉਹਨਾਂ ਨੂੰ ਕਾਬੂ ਤੇ ਹਾਂਜੀ ਉਹਨਾਂ ਨੂੰ ਫੜ ਲਿਆ ਤੇ ਸਾਡਾ ਸਾਰਾ ਜਿਹੜਾ ਸਮਾਨ ਬਰਾਮਦ ਕੀਤਾ ਉਹਨਾਂ ਤੇ ਅਸੀਂ ਉਸ ਟੀਮ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਥੈਂਕਸ ਕਰਦੇ ਆ ਕਿ ਟੀਮ ਨੇ ਸਾਡਾ ਮਤਲਬ ਸਮਾਨ ਜੋ ਵੀ ਆ ਆਪਣੇ ਕੋਲ ਬਰਾਮਦ ਕੀਤਾ ਹਾਂਜੀ ਮੈਂ ਵਿੰਦਰ ਸਿੰਘ ਕਾਲਾਣਾਕ ਤੋਂ ਜੀ ਬਲਾਕ ਪ੍ਰਧਾਨ ਫਤਗੜ ਚੂੜੀਆਂ ਆਮ ਪਾਰਟੀ ਸਾਡੇ ਪਿੰਡ ਕੱਲ ਅਸੀਂ ਗੱਲ ਅੰਮਰਸਰ ਗਏ ਹੋ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਸਾਡੇ ਪਿੰਡ ਵਿੱਚ ਇੱਕ ਲੁੱਟ ਹੋਈ ਹੈ ਜੀ ਉਹ ਹੋਈ ਹੈ ਮੈਨੂੰ ਜਦੋਂ ਫੋਨ ਕੀਤਾ ਵੀ ਸਾਡੇ ਇਸ ਤਰ੍ਹਾਂ ਲੁੱਟ ਹੋ ਗਈ ਹੈ ਤੇ ਬੰਦੇ ਭੱਜ ਗਏ ਨੇ ਮੈਂ ਕਿਹਾ ਤੁਸੀਂ ਕੋਈ ਗੱਲ ਨਹੀਂ ਜੀ ਲੁੱਟ ਹੋ ਗਈ ਹੈ ਤੇ ਤੁਹਾਡਾ ਪਛਾਹ ਹੋ ਗਿਆ ਤੇ ਬੰਦੇ ਹਣ ਦਾਤ ਮਾਰ ਲੱਗੇ ਤੇ ਪਛਾਹ ਹੋ ਗਿਆ ਔਰ ਅਸੀਂ ਉਸੇ ਵੇਲੇ ਫਿਰ ਮੈਂ ਫੋਨ ਕੀਤਾ ਜੀ ਐਸਐਸ ਸਾਹਿਬ ਸਰਦਾਰ ਸਦਰ ਵਾਲਿਆਂ ਨੂੰ ਸਬਸੁਖਿੰਦਰ ਜਣ ਨੂੰ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੂਰੇ 10 ਮਿੰਟ ਵਿੱਚ ਪੁਲਿਸ ਰਿਡਰ ਕਾਲੇ ਮੈਨੂੰ ਪਹੁੰਚ ਜਾਂਦੀ ਹੈ ਇਹਨਾਂ ਨੂੰ ਸਾਰਾ ਰਿਪੋਰਟ ਕਰਕੇ ਕਿਸ ਤਰ੍ਹਾਂ ਇਹੋ ਜਿਹੇ ਬੰਦੇ ਕਿਸ ਤਰ੍ਹਾਂ ਸੀਗਾ ਇਹਨਾਂ ਨੇ 24 ਘੰਟੇ ਨਹੀਂ ਮੰਨ ਲ ਕੇ 20 ਘੰਟੇ ਦੇ ਅੰਦਰ ਨੂੰ ਸਾਰੇ ਬੰਦੇ ਟੈਸਟ ਕਰ ਲਏ ਔਰ ਜਿੰਨੀ ਵੀ ਇਹਨਾਂ ਦਾ ਸਮਾਨ ਇਹਨਾਂ ਦਾ ਉਹ ਆਇਆ ਸੀ ਸਾਰਾ ਉਹਨਾਂ ਬਰਾਮਦ ਕਰ ਲਿਆ ਔਰ ਅਸੀਂ ਤੁਹਾਨੂੰ ਵਾਦੀਆਂ ਸਦਰਪਟਾਲਾ ਪੁਲਿਸ ਦੇ ਖਾਸ ਕਰਕੇ ਐਸਐਸ ਸਾਹਿਬ ਉਹਨਾਂ ਦੇ ਸਾਰੀ ਨੇ ਟੀਮ ਦੇ ਕਿ ਇੰਨੀ ਕਰੰਟ ਐਕਸ਼ਨ ਲੈ ਕੇ ਇਹਨਾਂ ਨੇ ਜਿਹੜੇ ਮੁਰਜ਼ੂ ਫੜੇ ਰਾ ਅਸੀਂ ਇਹਨਾਂ ਦੇ ਬਹੁਤ ਧੰਨਵਾਦੀਆਂ ਔਰ ਅਸੀਂ ਇਹਨਾਂ ਦੇ ਕੰਮ ਤੇ ਬਹੁਤ ਖੁਸ਼ ਆ ਹਾਂਜੀ ਮੈਂ ਐਸੇ ਜੀਨਦਰ ਸਿੰਘ ਐਸਐਚਓ ਸੱਜੇ ਬਟਾਲਾ ਕੱਲ ਇੱਕ ਸੂਚਨਾ ਪ੍ਰਾਪਤ ਹੋਈ ਜੀ ਆਪਣੇ ਗੀਤਾ ਤੇ ਉਹਦੀ ਨਾਨ ਜਿਹੜੀ ਆਪਣੇ ਪਿੰਡ ਕਾਲਾ ਨੰਗਲ ਤੋਂ ਜਾ ਰਹੀ ਸੀ ਸ਼ੂਗਰ ਮੇਂ ਬਟਾਲਾ ਨੂੰ ਤੇ ਇਹਨਾਂ ਨੌਜਵਾਨ ਮੋਰਚਾ ਲੋਕਾਂ ਨੇ ਦਾਤਰ ਦੀ ਨੌਜ ਤੋਂ ਉਹਨਾਂ ਕੋਲ ਕੋਈ 50000 ਰੁਪਏ ਔਰ ਦੋ ਮੋਬਾਈਲ ਥੋਰ ਉਹਨਾਂ ਦੇ ਦਸਤਾਵੇਜ਼ ਇਹ ਖੋਖੜ ਕੇ ਤਫਾਰਾਉ ਨਹੀਂ ਇਹ ਸੂchna ਮਿਲਦੋ ਬਾਅਦ ਯਾਸ਼ੇਵਿੰਦਰ ਸਿੰਘ ਵੱਲੋਂ ਮਕਦਮਾ ਮੁਦਕਲ ਕੀ ਦਿੱਤੀ ਤਫतीश ਕੀਤੀ ਗਈ ਜਿਹੜੀ ਟੈਕਨੀਕਲ ਆਧਾਰ ਤੇ ਜਿਹੜੇ ਦੋਸ਼ੀ ਪਾਏ ਗਏ ਸਨ ਉਹ ਸਾਰੀ ਬਿੰਦ ਦੇ ਹੈਗੇ ਆਪਣੇ ਜੋਬਨਪ੍ਰੀਤ ਸਿੰਘ ਰਵਿੰਦਰ ਸਿੰਘ ਰਾਜਾ ਆਕਾਸ਼ ਦੀਪ ਸੋਨ ਇਹਨਾਂ ਨੂੰ ਨਾਮਿਨੇਟ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਆ ਅਰੈਸਟ ਕਰਕੇ ਇਹਨਾਂ ਪਾਸੋਂ ਇਹਨਾਂ ਵੱਲੋਂ ਜੋ ਮੋਟਸੜ ਵਰਤੀ ਆ ਮਗ ਵਾਰਦਾ ਦੇ ਵਿੱਚ ਦੱਤਰ ਕੋਈ ਕਰੰਸੀ ਮੋਬਾਈਲ ਇਹ ਸਾਰਾ ਕੁਝ ਰਿਕਵਰ ਕੀਤਾ ਇਹਨਾਂ ਕੋਲ ਕੁਝ ਨਹੀਂ ਚੱਲ ਰਹੀ ਹੈ ਉਸ ਕੇ ਤੋਂ ਬਾਅਦ ਜੋ ਵੀ ਹੋਰ ਵੀ ਖਲਾਸੀ ਹੁੰਦੀ ਨਹੀਂ ਦਿਆ ਇਹਨਾਂ ਦਾ ਸਰਕਾਰ ਕੀ ਇਹਨਾਂ ਨੂੰ ਕੋਈ ਪਹੁੰਚ ਦਿੱਤੀ ਆ ਪਹਿਲਾਂ ਵੀ ਰਿਕਾਰਡ ਇਹਨਾਂ ਦਾ ਖਰਾਬ ਹੀ ਹੈ ਇਹਨਾਂ ਨੇ ਕਿ ਇਸ ਇਤਨਾ ਵੀ ਕੀ ਕੁਛ ਹੈਗਾ ਉਹ ਵੀ ਕਰ ਰਹੇ ਆਪਾਂ ਫਰੀਦੋਂ ਤੋਂ ਬਾਅਦ ਕੋਈ ਤੱਕ ਇਹੋ ਸਿਚUATION ਹਮ ਡਾਕਟਰ ਵਿਖਾ ਕੇ ਉਹ ਜੀ ਉਹ ਨਾਇਨਨ ਇਹ ਆਪਣਾ ਸਮਾਨ ਦਿੱਤੀਆਂ ਤੇ ਦਾਤਰ ਮਾਰ ਵੀ ਸਕਦੀ ਸੀ ਉਹਨਾਂ ਨੇ ਦਾਤਰੇ ਨੇ ਉਹ ਖਾਇਆ ਵੀ ਉਹਨਾਂ ਨੂੰ ਤੇ ਉਹਨਾਂ ਤੇ ਬਾੜ ਵੀ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਨੇ ਇਹ ਡਰਦੇ ਇਹਨਾਂ ਨੂੰ ਇਹ ਡਰਦੇ ਪੈਰ ਤੋਂ ਹੀ ਉਹਨਾਂ ਨੇ ਸਮਾਨ ਦਿੱਤਾ ਸਦਾ ਜੀ ਇਹਨਾਂ ਦੇ ਖਿਲਾਫ ਮੁਕਦਮਾ ਨੰਬਰ 102 ਅੰਡਰ ਸੈਕਸ਼ਨ 304 ਬਲੀਗ 2 3 ਬਲੀਗ 5 ਜਿਹੜੀ ਪਹਿਲਾਂ 388 ਬੀ 2 ਹੁੰਦੀ ਸੀ ਉਦੇ ਤਹਿਤ ਐਸੋ ਵਿੰਦਰ ਸਿੰਘ ਵੱਲੋਂ ਮਕਰਮਾਤਾ ਦੀ ਕੀਤਾ ਗਿਆ ਜਿਸ ਨੇ ਹਿੱਸੇ ਕੀਤੀ ਹੈ ਇਹਨਾਂ ਦੀ ਗ੍ਰਿਫਤਾਰੀ ਵੀ ਹੋਈ ਹੈ ਇਹਨਾਂ ਦੀ ਗ੍ਰਿਫਤਾਰੀ ਜਿਹੜੀ ਆ ਇਹ ਇਧਰ ਦੀ ਸਾਈਡ ਤੋਂ ਮਿਲ ਵਾਲੀ ਸਾਈਡ ਤੋਂ ਜਿਹੜੀ ਹੋਈ ਆ ਕਿਉਂਕਿ ਇਧਰ ਹੀ ਇਹ ਆਪਣੀ ਹੋਰ ਵੀ ਵਾਰਤਾ ਦਾ ਵਾਸਤੇ ਬਚਾਈ ਜਿੱਦੇ ਚੱਕਰ ਸੀ ਜਿਸ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਇਹ ਸਹਾਰੀ ਦੇ ਰਹਿਣ ਵਾਲੇ ਨੇ ਤੰਨੇ ਤੇ ਇਹਨਾਂ ਨੇ ਪ੍ਰੋਪੋਜ਼ਲ ਬਣਾ ਕੇ ਤੇ ਪਲਾਨਿੰਗ ਕਰਕੇ ਕੀਤਾ ਹੈ